ਕਿਸ ਤਰੀਕੇ ਨਾਲ ਵੇਖਦੇ ਹੋ? ਕਿਉਂਕਿ ਦੇਖੋ, ਹੁਣ ਪ੍ਰਦਰਸ਼ਨ ਹੈ ਜਿਹੜਾ ਇੱਕ ਤਰੀਕੇ ਦੇ ਜਰੀਏ ਸਮਾਪਤ ਹੋ ਗਿਆ, ਅੱਜ ਦੀ ਜਿਹੜੀ ਕਾਲ ਸੀ, ਹੁਣ ਅੱਗੇ ਦਾ ਐਕਸ਼ਨ ਕੀ ਰਹਿਣ ਵਾਲਾ?
ਦੇਖੋ, ਅੱਗੇ ਦਾ ਐਕਸ਼ਨ ਤਾਂ ਹੁਣ ਇਹਨਾਂ ਤੇ ਡਿਪੈਂਡ ਹੈ। ਇਹ ਸਾਨੂੰ ਚਾਹੇ ਅੱਜ ਰਾਤ ਨੂੰ ਨੋਟੀਫਿਕੇਸ਼ਨ ਦੀ ਉਹ ਕਾਪੀ ਦੇ ਦੇਣ ਤੇ ਅਸੀਂ ਇਹਦਾ ਧੰਨਵਾਦ ਕਰਦੇ ਹਾਂ, ਠੀਕ ਹੈ। ਹੋਰ ਤਾਂ ਫਿਰ ਕੋਈ ਰਹਿ ਨਹੀਂ ਗਿਆ ਪਿੱਛੇ। ਫਿਰ ਤਾਂ ਇਲੈਕਸ਼ਨ ਦਾ ਸ਼ਡਿਊਲ ਜਦੋਂ ਆ ਗਿਆ ਤਾਂ ਅਸੀਂ ਆਪਣੇ ਇਲੈਕਸ਼ਨ ਦੀਆਂ ਤਿਆਰੀਆਂ ਕਰਨੀਆਂ ਸ਼ੁਰੂ ਕਰ ਦੇਣੀਆਂ ਜੀ।
ਜਿਹੜੇ ਬੰਦੇ ਡਿਟੇਨ ਕੀਤੇ ਗਏ ਸੀ, ਉਹ ਬੰਦੇ ਰਿਹਾ ਕੀਤੇ ਗਏ ਨੇ ਜਾਂ ਕੀ ਹੁਣ ਕਿਹਾ ਜਾ ਰਿਹਾ?
ਆ ਡਿਪਟੀ ਸਾਹਿਬ ਬੈਠੇ ਆ, ਇਹਨਾਂ ਨੂੰ ਆ ਤੁਹਾਡੇ ਪਿੱਛੇ ਸ਼ਾਇਦ ਕੈਮਰੇ ਨਾਲ ਦਿਖਾ ਵੀ ਸਕਦੇ ਆ। ਉਹਨਾਂ ਨੂੰ ਰਿਕੁਐਸਟ ਕੀਤੀ ਆ ਤੇ 800-900 ਬੰਦਾ ਜਿਹੜਾ ਡਿਟੇਨ ਕੀਤਾ ਆ, ਉਹ ਛੱਡ ਰਹੇ ਆ। ਉਹ ਕਹਿੰਦੇ ਅਸੀਂ ਉਹਨਾਂ ਤੋਂ ਕੀ ਕਰਾਉਣਾ, ਅਸੀਂ ਤਾਂ ਲਾਅ ਐਂਡ ਆਰਡਰ ਮੇਨਟੇਨ ਕਰਨ ਨੂੰ ਰੱਖੇ ਸੀ, ਉਹਨਾਂ ਨੇ ਛੱਡ ਦਿੱਤੇ।
ਠੀਕ ਹੈ, ਤਾਂ 800-900 ਬੰਦਾ ਜਿਹੜਾ ਕਹਿ ਸਕਦੇ ਆ ਉਹ ਤਕਰੀਬਨ ਕਹਿ ਸਕਦੇ ਆ ਜਿਹੜਾ ਡਿਟੇਨ ਕੀਤਾ ਗਿਆ ਸੀਗਾ, ਉਹ ਇਸ ਸਮੇਂ ਛੱਡਿਆ ਜਾ ਰਿਹਾ। ਹੋਰ ਇਸ ਸਮੇਂ ਬਾਈ ਨੇ ਸਾਡੇ ਨਾਲ ਲਗਾਤਾਰ ਕਹਿ ਸਕਦੇ, ਕਿਉਂਕਿ ਵਿਦਿਆਰਥੀਆਂ ਵੱਲੋਂ ਜਿਹੜੇ ਧਰਨਾ ਪ੍ਰਦਰਸ਼ਨ ਜਾਰੀ ਸੀਗਾ। ਬਾਈ, ਇੱਕ ਲੰਮਾ ਸਮਾਂ ਸੰਘਰਸ਼ ਚੱਲਿਆ, ਅੱਜ ਜਿਸ ਤਰੀਕੇ ਪੁਲਿਸ ਵੱਲੋਂ ਰੋਕਣ ਦੀਆਂ ਕੋਸ਼ਿਸ਼ਾਂ ਹੋਈਆਂ, ਬੈਰੀਕੇਟਿੰਗਾਂ ਦੀਆਂ ਲੇਅਰ ਤੇ ਲੇਅਰ ਲਗਾ ਦਿੱਤੀਆਂ ਗਈਆਂ, ਪਰ ਅੱਜ ਕਹਿ ਸਕਦੇ ਇੱਕ ਸੰਦੇਸ਼ ਵਿਦਿਆਰਥੀਆਂ ਨੇ ਦੱਸ ਦਿੱਤਾ ਕਿ ਕੋਈ ਸਾਨੂੰ ਰੋਕ ਨਹੀਂ ਸਕਦਾ।
ਬਾਈ ਜੀ ਦੇਖੋ, ਅਸੀਂ ਇੱਕ ਸਾਡੀ ਜਿਹੜੀ ਇਹ ਸੰਸਥਾ ਹੈ, ਇਹ ਸਾਡੀ ਯੂਨੀਵਰਸਿਟੀ ਹੈ, ਅਸੀਂ ਇਹਨੂੰ ਬੜਾ ਪਿਆਰ ਕਰਦੇ ਹਾਂ। ਇਸ ਯੂਨੀਵਰਸਿਟੀ ਦੇ ਵੱਡੇ ਢਾਂਚੇ ਦੇ ਵਿੱਚ ਜਿਹੜਾ ਕਿ ਇਹਨੂੰ ਚਲਾਉਂਦਾ ਸੀ, ਉਹਦੇ 'ਚ ਇੱਕ ਬਦਲਾਅ ਕਰ ਦਿੱਤਾ ਗਿਆ, ਜਿਹੜਾ ਕਿ ਕਿਸੇ ਨੂੰ ਵੀ ਮਨਜ਼ੂਰ ਨਹੀਂ ਸੀਗਾ। ਸਾਨੂੰ ਕਿਸੇ ਨੂੰ ਵੀ ਮਨਜ਼ੂਰ ਨਹੀਂ ਸੀ ਬਦਲਾਅ, ਸਾਨੂੰ ਨਹੀਂ ਚੰਗਾ ਲੱਗਿਆ, ਅਸੀਂ ਉਹਦਾ ਵਿਰੋਧ ਕੀਤਾ। ਅਸੀਂ ਇੱਕ ਧਰਨੇ ਪ੍ਰਦਰਸ਼ਨ ਤੇ ਬੈਠ ਕੇ, ਜਿਹੜਾ ਕਿ ਸਾਡਾ ਡੈਮੋਕ੍ਰੈਟਿਕ ਰਾਈਟ ਆ, ਅਸੀਂ ਇਹ 'ਚ ਕੋਈ ਮਾੜੀ ਗੱਲ ਨਹੀਂ ਕੀਤੀ। ਅਸੀਂ ਇਸ ਸੰਸਥਾ ਨੂੰ ਬਹੁਤ ਪਿਆਰ ਕਰਦੇ ਹਾਂ। ਸਾਡੇ ਵਾਈਸ ਚਾਂਸਲਰ ਸਾਡੇ ਕਨਸਟੀਟਿਊਸ਼ਨਲ ਹੈੱਡ ਨੇ, ਉਹਨਾਂ ਦੀ ਬੜੀ ਰਿਸਪੈਕਟ ਵੀ ਕਰਦੇ ਹਾਂ। ਸਾਡੇ ਟੀਚਰ ਨੇ, ਜੀ ਕਹਿ ਕੇ ਬੋਲਦੇ ਆ ਉਹਨਾਂ ਨੂੰ। ਸਾਰੇ ਸਟੂਡੈਂਟ ਨੇ, ਬਾਈ ਵੀ ਪੜ੍ਹਦੇ, ਹੁਣ ਵੀ ਪੜ੍ਹ ਰਹੇ ਨੇ, ਮੈਂ ਵੀ PhD ਹੁਣੇ ਖਤਮ ਕੀਤੀ ਆ। ਤਾਂ ਅਸੀਂ ਆਪਣੇ ਸਾਨੂੰ ਲੱਗਿਆ ਕਿ ਸਾਡੇ ਤੋਂ ਮਤਲਬ ਇਹ ਕੰਮ ਨਹੀਂ ਹੋਣਾ, ਸਾਡੀ ਲਿਮਟ ਤੋਂ ਬਾਹਰ ਦੀ ਗੱਲ ਹੈ। ਅਸੀਂ ਆਪਣੇ ਸਕੇ ਸੰਬੰਧੀਆਂ ਨੂੰ, ਰਿਸ਼ਤੇਦਾਰਾਂ ਨੂੰ, ਚਾਚੇ ਤਾਇਆਂ ਨੂੰ, ਵੀਰ ਭਰਾਵਾਂ ਨੂੰ ਕਾਲ ਕਰਤੀ ਵੀ ਤੁਸੀਂ ਇੱਥੇ ਆ ਜਾਓ ਜੀ, ਸਾਡੀ ਸਪੋਰਟ ਤੇ ਤੁਸੀਂ ਵੱਡੇ ਹੋ, ਸਾਨੂੰ ਸਪੋਰਟ ਕਰਵਾ ਕੇ। ਉਹਨਾਂ ਦੇ ਵਿੱਚੋਂ ਕੋਈ ਕਿਸਾਨ ਜਥੇਬੰਦੀਆਂ ਵਾਲਾ ਸੀ, ਕੋਈ ਹੋਰ ਸਾਰੇ ਸਮਾਜਿਕ ਕਾਰਕੁਨ ਸੀਗੇ, ਸਾਰੇ ਲੋਕ ਇਕੱਠੇ ਹੋ ਕੇ ਆ ਗਏ। ਉਹ ਜਦੋਂ ਉਹ ਆਏ ਤਾਂ ਫਿਰ ਉਹਨਾਂ ਨੂੰ ਇਹਨਾਂ ਨੇ ਸਾਡੇ ਕੋਲੇ ਆਉਣ ਨਹੀਂ ਦਿੱਤਾ। ਉਹ ਪਤਾ ਨਹੀਂ ਇੰਨੇ ਇਨਸਿਕਿਉਰ ਕਿਉਂ ਨੇ। ਅਸੀਂ ਉਹਨਾਂ ਦੇ ਬੱਚੇ ਆ। ਜੇ ਸਾਡੇ ਵੱਡੇ ਵਡੇਰੇ ਸਾਡੀ ਮਦਦ ਕਰਨ ਲਈ ਪਹੁੰਚ ਵੀ ਗਏ ਇੱਥੇ, ਤਾਂ ਐਡੀ ਕਿਹੜੀ ਆਫਤ ਆ ਗਈ ਸੀ? ਉਹ ਆ ਕੇ ਸਾਨੂੰ ਮਿਲ ਕੇ ਚਲੇ ਜਾਂਦੇ, ਕੋਈ ਬਾਹਲੀ ਵੱਡੀ ਗੱਲ ਤਾਂ ਹੈ ਨਹੀਂ ਸੀ।
ਹਾਂ, ਸਹੀ ਗੱਲ ਹੈ, ਸ਼ਾਂਤਮਈ ਪ੍ਰਦਰਸ਼ਨ ਸੀਗਾ।
ਹਾਂ, ਬਿਲਕੁਲ ਡੈਮੋਕ੍ਰੈਟਿਕ ਰਾਈਟ ਹੈ ਜੀ। ਜੇ ਸਟੂਡੈਂਟ ਇਲੈਕਸ਼ਨ ਹੁੰਦੀਆਂ ਨੇ, ਜੇ ਸੈਨੇਟ ਦੀ ਇਲੈਕਸ਼ਨ ਹੁੰਦੀ ਆ, ਦੇਖੋ ਕੋਈ ਵੀ ਜਦੋਂ ਕਿਤੇ ਡੈਮੋਕ੍ਰੇਸੀ ਹੁੰਦੀ ਹੈ ਨਾ ਬ੍ਰਦਰ, ਡੈਮੋਕ੍ਰੇਸੀ ਦੇ ਵਿੱਚ ਵਿਰੋਧ ਪ੍ਰਦਰਸ਼ਨਾਂ ਦਾ ਹੱਕ ਹੈ ਜਿਹੜਾ ਤੇ ਤਰੀਕਾ ਹੈ, ਉਹ ਧਰਨੇ ਪ੍ਰਦਰਸ਼ਨ ਹੀ ਹੁੰਦੇ ਨੇ। ਕੋਈ ਕਿਸੇ ਦੇ ਡਾਂਗ ਤਾਂ ਮਾਰਦਾ ਨਹੀਂ ਹੈ। ਪੜ੍ਹੇ ਲਿਖੇ, ਸਾਰੇ ਪੜ੍ਹੇ ਲਿਖੇ ਨੌਜਵਾਨ ਨੇ, ਆਪੋ ਆਪਣੀਆਂ ਜਥੇਬੰਦੀਆਂ ਜ਼ਿੰਮੇਵਾਰ। ਮੈਂ ਵੀ ਸੈਨੇਟ ਦੀ ਪੋਸਟ ਤੇ ਬੈਠਾ ਹਾਂ, ਰਣਵੀਰ SOI ਦਾ ਪ੍ਰਧਾਨ ਹੈ, ਨੈਸ਼ਨਲ ਪ੍ਰਧਾਨ ਹੈ। ਸਾਰੇ ਬਾਈ ਸਿਕਰੀ ਹੋਰੀ ਸੈਨੇਟ ਦੇ ਮੈਂਬਰ ਨੇ, ਕੋਈ ਵਿਦਿਆਰਥੀ ਹੈ, ਕੋਈ ਕਿਤੋਂ ਨਾ। ਤਾਂ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਨਾ, ਮਤਲਬ ਇਹ ਸਾਡੇ ਨਾਲ ਇਹਨਾਂ ਨੂੰ ਨਹੀਂ ਕਰਨੀਆਂ ਚਾਹੀਦੀਆਂ।
ਹਾਂ, ਗਲਤ ਸੀਗਾ।
ਜਦੋਂ ਸਾਨੂੰ ਰੋਕਿਆ ਗਿਆ, ਸਾਡੇ ਕੁਝ ਬੰਦਿਆਂ ਨੇ ਥੋੜਾ ਬਹੁਤ ਜਿਹੜਾ ਵਿਰੋਧ ਯੂਥ 'ਚ ਹੁੰਦਾ ਹੀ ਆ, ਉਹ ਕਰਨਾ ਹੀ ਆ, ਨਾਰਮਲ ਗੱਲ ਹੈ। ਯੂਥ ਨੇ ਆਪਣੇ ਯੂਥ ਨੂੰ ਜੋ ਸੀਗਾ ਉਹਨਾਂ 'ਚ ਕਾਲ ਇਦਾਂ ਦੀ ਗਈ ਸੀ, ਉਹਨਾਂ ਨੇ ਆਉਣ ਦੀ ਕੋਸ਼ਿਸ਼ ਕੀਤੀ। ਇਸ ਚੱਕਰ ਦੇ ਵਿੱਚ ਥੋੜੀਆਂ ਬਹੁਤੀਆਂ ਝੜਪਾਂ ਝੁੜਪਾਂ ਹੋਈਆਂ ਨੇ, ਕੁਝ ਗੇਟ ਵਗੈਰਾ, ਕੁਝ ਮਾੜੇ ਮੋਟੇ ਨੁਕਸਾਨੇ ਗਏ ਨੇ।
ਉਹ ਗੇਟ ਆ ਜਿਹੜੇ ਉਹ ਨਵੇਂ ਲੱਗ ਜਾਣਗੇ ਬ੍ਰਦਰ, ਪਰ ਯੂਨੀਵਰਸਿਟੀ ਦਾ ਸਟਰਕਚਰ ਨਵਾਂ ਨਹੀਂ ਬਣਨਾ, ਉਹਨੂੰ ਨਾ ਤੋੜਿਆ ਜਾਵੇ।
ਹਾਂ,
ਗੇਟ ਟੁੱਟਣੇ ਇੰਪੋਰਟੈਂਟ ਨਹੀਂ ਹੈਗੇ, ਯੂਨੀਵਰਸਿਟੀ ਟੁੱਟਣੀ ਇੰਪੋਰਟੈਂਟ ਹੈ।
ਹੁਣ ਅੱਜ ਕੋਈ ਮੀਟਿੰਗ ਰੱਖੀ ਗਈ ਹੈ ਵਿਦਿਆਰਥੀਆਂ ਵੱਲੋਂ ਅੱਗੇ ਦੀ ਕਾਲ ਨੂੰ ਲੈ ਕੇ, ਕਿਉਂਕਿ ਜਿਹੜਾ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਉਹ ਤਾਂ ਲਗਾਤਾਰ ਚੱਲ ਹੀ ਰਿਹਾ।
ਨਹੀਂ, ਇਹ ਮੋਰਚਾ ਬਿਲਕੁਲ ਚੱਲ ਰਿਹਾ ਜੀ। ਅਸਲ ਦੇ ਵਿੱਚ ਨਾ ਜਿਹੜੀ ਇਹਨਾਂ ਨੇ ਇੱਕ ਹੋਰ ਚਾਲ ਖੇਡਣ ਦੀ ਕੋਸ਼ਿਸ਼ ਕੀਤੀ ਆ, ਪੰਜਾਬ ਯੂਨੀਵਰਸਿਟੀ ਵੱਲੋਂ ਜਿਹੜਾ ਨੋਟੀਫਿਕੇਸ਼ਨ, ਜਿਹੜਾ ਹੁਣ ਇਲੈਕਸ਼ਨ ਦਾ ਇਹਨਾਂ ਨੇ ਸ਼ਡਿਊਲ ਬਣਾਇਆ, ਉਹ ਮੀਡੀਆ ਨੂੰ ਦਿੱਤਾ ਇਹਨਾਂ ਨੇ, ਡਾਇਰੈਕਟ ਸਾਡੇ ਨਾਲ ਗੱਲ ਨਹੀਂ ਕੀਤੀ। ਸਾਡੇ ਨਾਲ ਗੱਲ ਕਰਨੀ ਚਾਹੀਦੀ ਸੀ ਪਹਿਲੀ ਗੱਲ ਇਹਨਾਂ ਨੂੰ। ਚਲੋ ਇਹਨਾਂ ਨੇ ਉਹ ਮੀਡੀਆ ਨੂੰ ਦਿੱਤਾ, ਉਹਦੇ ਵਿੱਚ ਇੱਕ ਚਾਲ ਇਹ ਖੇਡੀ ਗਈ ਹੈ, ਇਹਨਾਂ ਨੇ ਉਹ ਵਾਈਸ ਚਾਂਸਲਰ ਤੋਂ ਅਪਰੂਵਲ ਦੇ ਲਈ ਭੇਜਿਆ ਡਰਾਫਟ, ਪਰ ਅਸਲ ਦੇ ਵਿੱਚ ਜਿਹੜਾ ਕੈਲੰਡਰ ਦੇ ਵਿੱਚ ਲਿਖਿਆ ਹੋਇਆ ਉਹ ਇਹਨਾਂ ਨੂੰ ਸਿਰਫ ਇਨਫੋਰਮ ਕਰਨ ਦੀ ਲੋੜ ਹੈ, ਸਿਰਫ ਇਨਫੋਰਮ ਕਰਨ ਦੀ ਲੋੜ ਹੈ।
ਡਰਾਫਟ ਭੇਜਿਆ
ਉਹ ਇਹਨਾਂ ਨੇ ਉਹਨਾਂ ਨੂੰ ਇਨਫੋਰਮੇਸ਼ਨ ਭੇਜਣੀ ਹੈ ਕਿ ਅਸੀਂ ਚੋਣਾਂ ਕਰਾਉਣ ਲਈ ਉਪ ਰਾਸ਼ਟਰਪਤੀ ਜੀ ਨੂੰ, ਪਰ ਇਹ ਕਹਿ ਰਹੇ ਨੇ ਕਿ ਅਪਰੂਵਲ ਆਊਗਾ।
ਚੋਣਾਂ ਕਰਵਾ ਰਹੇ,
ਅਪਰੂਵਲ ਅਸਲ 'ਚ ਅਪਰੂਵਲ ਕੈਲੰਡਰ ਦੇ ਹਿਸਾਬ ਨਾਲ ਨਹੀਂ ਆਉਂਦਾ
ਜਾਣੀ ਕਿ ਹਜੇ ਵੀ ਉਸ ਦੇ ਵਿੱਚ ਉਲਝਣ ਪੈਦਾ ਕੀਤੀ ਜਾ
ਜੀ। ਬਿਲਕੁਲ ਲਮਕਾਇਆ ਜਾ ਰਿਹਾ ਕਿ ਇੱਕ ਵਾਰ ਧਰਨਾ ਚੱਕਿਆ ਜਾਵੇ, ਪਰ ਸਾਰੇ ਸੁਚੇਤ ਨੇ, ਸਾਰੇ ਲੋਕ ਪੜ੍ਹੇ ਲਿਖੇ ਨੇ, ਮੈਨੂੰ ਲੱਗਦਾ ਧਰਨਾ ਤਾਂ ਉਦੋਂ ਹੀ ਚੱਕਿਆ ਜਾਊਗਾ ਜਦੋਂ ਇਲੈਕਸ਼ਨ ਦੀ ਡੇਟ ਅਨਾਉਂਸ ਕੀਤੀ ਜਾਊ।
ਰਹੀ, ਲਮਕਾਇਆ ਜਾ ਰਿਹਾ। ਰਣਬੀਰ ਬਾਈ ਵੀ ਸਾਡੇ ਨਾਲ ਮੌਜੂਦ ਨੇ। ਰਣਬੀਰ ਬਾਈ, ਸਵੇਰੇ ਜਦੋਂ ਕਹਿ ਸਕਦੇ ਆ ਇੱਕ ਪਾਸੇ ਬਾਈ ਵਰਗੇ ਅੰਦਰ ਬੈਠੇ ਸੀਗੇ, ਤੁਸੀਂ ਬਾਹਰੋਂ ਆ ਰਹੇ ਸੀਗੇ, ਗੇਟ ਟੁੱਟਿਆ, ਸਭ ਤੋਂ ਪਹਿਲਾਂ ਗੇਟ ਤੋੜਨ ਦੇ ਵਿੱਚ ਤੁਸੀਂ ਸੀ ਅੱਗੇ ਕਿ ਗੇਟ ਦੇ ਜਿੰਦੇ ਖੋਲ ਦੋ, ਹੁਣ ਵਿਦਿਆਰਥੀ ਅੰਦਰ ਆਪਦੀ ਯੂਨੀਵਰਸਿਟੀ ਦੇ ਅੰਦਰ ਜਾਣਗੇ। ਉਸ ਸਮੇਂ ਕਿੰਨੀ ਕੁ ਦਿੱਕਤ ਪਰੇਸ਼ਾਨੀਆਂ ਆਈਆਂ, ਕਿਉਂਕਿ ਬਾਕੀ ਥਾਵਾਂ ਤੇ ਬੈਰੀਕੇਡਿੰਗ ਲੱਗੀ ਸੀ?
ਵੇਖੋ, ਸਾਨੂੰ ਅੱਜ ਇੱਥੋਂ ਤੱਕ ਪਹੁੰਚਣ ਲਈ, ਕਿਉਂਕਿ ਜਿਹੜਾ ਵੀ ਬੰਦਾ ਪੰਜਾਬ ਯੂਨੀਵਰਸਿਟੀ ਦੇ ਵਿੱਚ ਪੜ੍ਹਿਆ, ਜਿਹਨੇ ਇੱਥੋਂ ਦਾ ਨਮਕ ਖਾਧਾ, ਉਹਦੇ ਵਾਸਤੇ ਜਦੋਂ ਚੰਡੀਗੜ੍ਹ ਦੇ ਵਿੱਚ ਆਉਂਦੇ ਹਾਂ ਅਸੀਂ ਤਾਂ ਸਭ ਤੋਂ ਪਹਿਲਾਂ ਸਾਡੇ ਅੱਖਰ ਜਿਹੜਾ ਦਿਮਾਗ 'ਚ ਆਉਂਦਾ, ਪੰਜਾਬ ਯੂਨੀਵਰਸਿਟੀ ਆਉਂਦਾ। ਇਹ ਸਾਡੀ ਇੱਥੇ ਪੜ੍ਹਨ ਵਾਲੇ ਹਰ ਵਿਦਿਆਰਥੀ ਦੀ ਮਾਂ ਹੈ। ਅੱਜ ਜਦੋਂ ਸਾਨੂੰ ਲੋੜ ਸੀ, ਅੱਜ ਜਦੋਂ ਮੈਂ ਸਵੇਰੇ ਤੜਕੇ ਆਇਆ ਤੇ ਮੈਨੂੰ ਲੱਗਦਾ ਵੀ ਖਰੜ ਦੇ VR ਮਾਲ ਤੱਕ ਦਾ ਜਾਮ ਸੀ ਗੱਡੀਆਂ ਦਾ। ਮੈਨੂੰ ਐਂ ਲੱਗਾ ਕਿ 3-4 ਘੰਟੇ ਮੈਨੂੰ ਲੱਗਣਗੇ। ਮੈਂ ਉੱਥੋਂ ਇੱਕ ਆਪਦੇ ਦੋਸਤ ਨੂੰ ਬੁਲਾਇਆ, ਬਾਈਕ ਬੁਲਾਈ, ਕੋਈ ਪਿੱਛੋਂ ਆ ਰਿਹਾ ਸੀ ਕੋਈ ਬੰਦਾ, ਮੈਂ ਉਹਦੇ ਨਾਲ ਗੱਡੀ ਤੇ ਬਹਿ ਕੇ ਆਇਆ ਵੀ ਮੈਂ ਪੰਜਾਬ ਯੂਨੀਵਰਸਿਟੀ ਜਾਣਾ। ਜੇ ਮੈਂ ਅੱਜ ਪੰਜਾਬ ਯੂਨੀਵਰਸਿਟੀ ਨੂੰ ਜਦੋਂ ਲੋੜ ਹੈ, ਜਿਹਨੂੰ ਅਸੀਂ ਆਪਦੀ ਮਾਂ ਮੰਨਦੇ ਹਾਂ, ਜੇ ਅੱਜ ਨਾ ਉਹਦੇ ਕੋਲ ਪਹੁੰਚੇ ਤੇ ਅਸੀਂ ਫਿਰ ਕਿਹੜੇ ਮੂੰਹ ਨਾਲ, ਕਿਹੜੀ ਆਤਮਾ ਨਾਲ, ਕਿਹੜੀ ਜ਼ਮੀਰ ਨਾਲ ਦੁਬਾਰਾ ਇੱਥੇ ਜਾਵਾਂਗੇ?
ਰੋਕਣ ਦੀਆਂ ਕੋਸ਼ਿਸ਼ਾਂ ਬਹੁਤ ਕੀਤੀਆਂ, ਪਰ ਆਖਿਰਕਾਰ ਪਹੁੰਚ ਗਏ ਸਾਰੇ ਜਣੇ।
ਬੜੀਆਂ ਕੋਸ਼ਿਸ਼ਾਂ ਕੀਤੀਆਂ। ਜਦੋਂ ਅਸੀਂ ਗੇਟ ਤੇ ਆਏ ਆ, ਸਾਰੇ ਗੇਟਾਂ ਤੇ, ਇਵਨ ਕਿ ਮੈਂ ਗੁਰਦੁਆਰਾ ਸਾਹਿਬ, ਮੇਰੀ ਆਦਤ ਹੈ ਮੈਂ ਮੱਥਾ ਟੇਕਣ ਜਾਂਦਾ, ਉੱਥੇ ਮੱਥਾ ਟੇਕਣ ਜਾਣ ਲੱਗਿਆ ਪਹਿਲਾਂ ਚੈਕਿੰਗ ਕੀਤੀ ਹੈ।
ਅੱਛਾ,
ਗੁਰਦੁਆਰਾ ਸਾਹਿਬ ਬੜੀ ਮੁਸ਼ਕਲ ਨਾਲ ਮੱਥਾ ਟੇਕਿਆ ਤੇ ਦੋ ਮੁਲਾਜ਼ਮ ਨਾਲ ਗਏ ਆ। ਪਰਲਾ ਗੇਟ ਜਿਹੜਾ ਅਸੀਂ ਰੋਡ ਵੱਲੋਂ ਇੱਕ ਛੋਟਾ ਗੇਟ ਸੀ, ਉੱਥੇ ਤਿੰਨ DSP madam ਖਲੋਤੇ ਸੀ ਤੇ ਉੱਥੋਂ ਪਹਿਲਾਂ ਮੇਰੀ ਚੈਕਿੰਗ ਹੋਈ ਹੈ, ਫਿਰ ਮੈਂ ਮੱਥਾ ਟੇਕਿਆ। ਦੋ ਮੁਲਾਜ਼ਮਾਂ ਨੇ ਬਾਹਰ ਧਿਆਨ ਰੱਖਿਆ ਕਿ ਜਿਹੜਾ ਮੇਨ ਗੇਟ ਹੈ ਉਧਰ ਦੀ ਕੈਂਪਸ 'ਚ ਨਾ ਐਂਟਰ ਕਰ ਜਾਣ। ਤੇ ਮੇਰੀ ਉੱਥੇ ਉਹਨਾਂ ਨਾਲ ਬਹਿਸ ਵੀ ਹੋਈ ਵੀ ਸਾਡੀ ਯੂਨੀਵਰਸਿਟੀ, ਅਸੀਂ ਇੱਥੋਂ ਦੇ ਸਟੂਡੈਂਟ, ਅੱਜ ਲੋੜ ਹੈ ਸਾਨੂੰ ਨਾਲ ਖੜਨ ਦੀ, ਵੀ ਯਾਰ ਤੁਸੀਂ ਮਤਲਬ ਇੰਨੀ ਇਨਸਿਕਿਉਰਿਟੀ ਕਾਹਦੀ ਹੈ? ਉਸ ਤੋਂ ਬਾਅਦ ਅਸੀਂ ਜਦੋਂ 1 ਨੰਬਰ ਗੇਟ, 2 ਨੰਬਰ ਗੇਟ ਤੇ ਉਦੋਂ ਵੱਧ ਸਖਤੀ, 3 ਤੇ ਉਦੋਂ ਸਖਤੀ, ਸਾਡੇ ਕੋਲ ਆਖਰੀ 1 ਨੰਬਰ ਗੇਟ ਬਚ ਗਿਆ। ਜਦੋਂ ਉੱਥੇ ਹੀ ਆਏ ਤੇ ਮੇਰੇ ਨਾਲ ਦੇ ਪਤਾ ਨਹੀਂ ਕਿੰਨੇ ਹੋਰ ਵਿਦਿਆਰਥੀ ਸੀ ਜਿਹੜੇ ਚਾਹੁੰਦੇ ਸੀ ਕਿ ਯਾਰ ਯੂਨੀਵਰਸਿਟੀ ਜਾਈਏ, ਅੱਜ ਸਾਨੂੰ ਲੋੜ ਹੈ।
ਪਰ
ਫਿਰ ਸਾਨੂੰ ਫਿਰ ਸਾਰਾ ਕੁਝ ਕਰਨਾ ਪਿਆ। ਅਸੀਂ ਗੇਟ
ਤੁਸੀਂ ਰਣਵੀਰ ਜੀ ਗੱਲ ਦੇਖੋ ਕਿ ਇਹੀ ਡਿਮਾਂਡ ਤਾਂ ਸਟੂਡੈਂਟ ਕਰ ਰਹੇ ਸੀ ਕਿ ਇੱਕ ਇੱਕ ਗੇਟ ਸਾਨੂੰ ਖੋਲ੍ਹ ਦਿਓ ਜਿਸ ਗੇਟ ਤੋਂ ਸਾਰੇ ਦੀ ਐਂਟਰੀ ਹੋਏਗੀ। ਆਖਿਰਕਾਰ ਉਹ ਜਾ ਕੇ ਖੋਲ੍ਹਣਾ ਪਿਆ। ਜੇਕਰ ਇਹ ਹਾਲਾਤ ਬਣਾਉਂਦੇ ਹੀ ਨਾ, ਬੈਰੀਕੇਟਿੰਗ ਨਾ ਹੁੰਦੀ ਕਿ ਜਿਹੜੇ ਨੇ ਆਉਣਾ ਸ਼ਾਂਤਮਈ ਆਓ ਤੇ ਆਪਦਾ ਪ੍ਰਦਰਸ਼ਨ ਕਰੋ।
ਨਹੀਂ, ਅਸੀਂ ਜਦੋਂ ਪ੍ਰਸ਼ਾਸਨ ਕੋਲ ਆਪਦਾ ਪੱਖ ਵੀ ਇਹ ਰੱਖਿਆ ਨਾ, ਅਸੀਂ ਕਿਹਾ ਵੀ ਸਾਨੂੰ ਵਿਖਾ ਦਿਓ ਕਿੱਥੇ ਲਿਖਿਆ ਵੀ ਸਾਰੇ ਗੇਟ ਬੰਦ ਹੋਣਗੇ। ਈਵਨ ਕਿ ਇੱਕ ਗੇਟ ਬੰਦ ਦੀ ਜਿਹੜੀ ਆ ਯੂਨੀਵਰਸਿਟੀ ਨੇ ਨੋਟੀਫਿਕੇਸ਼ਨ ਕੱਢੀ ਸੀ, ਬਾਕੀ ਗੇਟ ਤਾਂ ਐਜ਼ it as ਖੁੱਲ੍ਹਣੇ ਸੀ। ਜਦੋਂ ਅਸੀਂ ਉਹਨਾਂ ਨੂੰ ਆਖਿਆ ਵੀ ਦੱਸੋ ਵੀ ਸਾਰੇ ਗੇਟ ਬੰਦ ਕਰਨ ਦਾ ਤੁਹਾਡੇ ਕੋਲ ਕੀ ਰਿਕਾਰਡ ਹੈ, ਕੀ ਐਪਲੀਕੇਸ਼ਨ ਹੈ, ਉਹ ਨਹੀਂ ਵਿਖਾ ਸਕੇ। ਫਿਰ ਮੈਂ ਆਪਣੇ ਸਾਰੇ ਭਰਾਵਾਂ ਨੂੰ ਆਖਿਆ, ਅਸੀਂ ਉੱਥੇ ਕੋਈ ਮਤਲਬ ਇਹ ਨਹੀਂ ਵੀ ਅਸੀਂ ਉੱਥੇ ਕੋਈ ਦੰਗਿਆਂ ਵਾਲੀ ਸਿਚੁਏਸ਼ਨ ਬਣੀ ਹੈ ਜਾਂ ਅਸੀਂ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ। ਸਾਹੀ ਯੂਨੀਵਰਸਿਟੀ ਪੜ੍ਹਦੇ ਹਾਂ, ਸਾਨੂੰ ਇੱਥੋਂ ਦੇ ਕੱਲੇ ਕੱਲੇ ਪੱਤੇ ਪੱਤੇ ਨਾਲ ਪਿਆਰ ਹੈ। ਮੈਂ ਬਾਅਦ 'ਚ ਜਦੋਂ ਸਾਡਾ ਪ੍ਰਸ਼ਾਸਨ ਜਵਾਬ ਨਹੀਂ ਦੇ ਸਕਿਆ, ਫਿਰ ਅਸੀਂ ਆਪਦੇ ਸਾਰੇ ਭਰਾਵਾਂ ਨੂੰ ਆਖਿਆ, ਮੈਂ ਕਿਹਾ ਯਾਰ ਆਪਣੀ ਯੂਨੀਵਰਸਿਟੀ ਆਪਾਂ ਨੂੰ ਕਿਵੇਂ ਬਾਹਰ ਬਿਠਾ ਸਕਦੇ ਆ। ਫਿਰ ਸਾਰੇ ਨੌਜਵਾਨਾਂ ਨੇ ਹੌਸਲੇ ਤੇ ਜਜ਼ਬੇ ਦੇ ਨਾਲ ਅਸੀਂ ਬੇਨਤੀ ਕੀਤੀ ਹੈ। ਜਦੋਂ ਨਹੀਂ ਉਹਨਾਂ ਨੇ ਸਾਡੀ ਬੇਨਤੀ ਮਨਜ਼ੂਰ ਕੀਤੀ, ਫਿਰ ਅਸੀਂ ਆਪਦਾ ਥੋੜ੍ਹਾ ਬੋਲਾ ਧੱਕਾ ਕਰਕੇ ਤੇ ਯੂਨੀਵਰਸਿਟੀ ਅੰਦਰ ਆਏ।
ਹੁਣ ਆਖਰੀ ਸਵਾਲ ਹੈ ਕਿ ਹੁਣ ਅੱਗੇ ਪ੍ਰਦਰਸ਼ਨ ਕਿੰਨਾ ਸਮਾਂ ਜਾਰੀ ਰਹੇਗਾ, ਕਿਉਂਕਿ ਜਿਹੜਾ ਅੱਜ ਮੇਨ ਪ੍ਰਦਰਸ਼ਨ ਸੀਗਾ, ਵੱਡਾ ਇਕੱਠ ਸੀਗਾ, ਉਹ ਸਮਾਪਤ ਹੋ ਗਿਆ, ਹੁਣ ਅਗਲਾ ਪ੍ਰਦਰਸ਼ਨ ਕਦੋਂ ਤੱਕ ਜਾਰੀ ਹੈ?
ਵੇਖੋ, ਅੱਜ ਦਾ ਜਿਹੜਾ ਪ੍ਰਦਰਸ਼ਨ ਹੈ ਇਹ ਤਾਂ ਸਾਨੂੰ ਜਿੰਨੀਆਂ ਵੀ ਇੱਥੇ ਪੰਜਾਬ ਪ੍ਰਸਤ ਲੋਕ ਆਏ ਸੀ ਉਹਨਾਂ ਆਖਿਆ ਸੀ ਵੀ ਆਪਾਂ ਲੰਮਾ ਲੈ ਕੇ ਚੱਲੀਏ, ਪਰ ਅਸੀਂ ਵੇਖੋ ਪੜ੍ਹਿਆ ਲਿਖਿਆ ਵਰਗ ਹਾਂ, ਸਾਨੂੰ ਜਿੰਨਾ ਆਪਦੇ ਹੱਕ ਲੈਣ ਵਾਸਤੇ ਅਸੀਂ ਸੁਚੇਤ ਹਾਂ, ਉਨਾ ਹੀ ਜਿਹੜੇ ਇੱਥੇ ਸਟੂਡੈਂਟ ਪੜ੍ਹਨ ਆਉਂਦੇ ਆ, ਖਾਸ ਕਰਕੇ ਬਾਹਰੀ ਸੂਬਿਆਂ ਤੋਂ ਆਉਂਦੇ ਨੇ, ਪੰਜਾਬ ਤੋਂ ਆਉਂਦੇ ਨੇ, ਉਹਨਾਂ ਦਾ ਸਾਨੂੰ ਐਜੂਕੇਸ਼ਨ ਦਾ, ਉਹਨਾਂ ਦੇ ਫਿਊਚਰ ਦਾ ਵੀ ਫਿਕਰ ਹੈ। ਸੋ ਇਸ ਕਰਕੇ ਅਸੀਂ ਅੱਜ ਵਾਲੀ ਕਾਲ ਹੈ ਜਿਹੜੀ ਇਹ ਐਜ਼ it as ਹੈ, ਜਿਹੜੀ ਧਰਨਾ ਵਾ ਜਿਵੇਂ ਨਿਰੰਤਰ ਪਹਿਲਾਂ ਚੱਲਦਾ ਸੀ ਰੂਟੀਨ 'ਚ, ਉਹ ਜਾਰੀ ਰਹੂਗਾ ਜਿੰਨਾ ਚਿਰ ਸਾਡੀਆਂ ਮੰਗਾਂ ਪੂਰੀਆਂ ਨਹੀਂ ਕੀਤੀਆਂ ਜਾਂਦੀਆਂ, ਜਾਰੀ ਰਹਿਣਾ। ਜੇ ਸਰਕਾਰ ਕੋਈ 3-5 ਕਰਦੀ ਹੈ ਸੈਂਟਰ ਦੀ ਸਰਕਾਰ, ਤੇ ਫਿਰ ਅੱਜ ਟ੍ਰੇਲਰ ਵਿਖਾਇਆ, ਵੱਡਾ ਧਰਨਾ ਇਹਨਾਂ ਨੂੰ ਫਿਰ ਅਗਲੀ ਕਾਲ ਦੇਵਾਂਗੇ।
ਬਿਲਕੁਲ, ਦੇਖੋ ਖਾਸ ਤੌਰ ਤੇ ਕਿਉਂਕਿ ਦੇਖੋ ਕਹਿੰਦੇ ਜੇਕਰ ਕੋਈ ਹੇਰਾਫੇਰੀ ਹੁੰਦੀ ਆ ਜਾਂ ਕਿਸੇ ਦੇ ਕੁਝ ਚੇਂਜ ਕੀਤੇ ਜਾਂਦੇ ਨੇ ਤਾਂ ਉਸ ਤੋਂ ਬਾਅਦ ਜਿਹੜਾ ਅੱਜ ਸੀਗਾ ਇਹ ਟ੍ਰੇਲਰ ਸੀਗਾ, ਫਿਲਮ ਪੂਰੀ ਉਸ ਤੋਂ ਬਾਅਦ ਦਿਖਾਈ ਜਾਏਗੀ। ਕਿਉਂਕਿ ਦੇਖੋ ਅੱਜ ਉਹ ਇਕੱਠ ਪਹੁੰਚਿਆ ਵੱਡੀ ਗਿਣਤੀ ਦੇ ਵਿੱਚ, ਹਾਲਾਂਕਿ ਇਕੱਠ ਪਹੁੰਚਿਆ, ਤੁਸੀਂ ਦੇਖੋਗੇ ਚੰਡੀਗੜ੍ਹ ਦੇ ਜਿੰਨੇ ਵੀ ਬਾਰਡਰ ਸੀਗੇ ਸਾਰੇ ਬਾਰਡਰ ਇੱਕ ਤਰੀਕੇ ਦੇ ਜ਼ਰੀਏ ਸੀਲ ਸੀਗੇ, ਕਿਉਂਕਿ ਉੱਥੋਂ ਦੀ ਲੋਕਾਂ ਦਾ ਐਂਟਰ ਹੋਣਾ ਬਹੁਤ ਔਖਾ ਸੀਗਾ। ਪਰ ਫਿਰ ਵੀ ਤਿੰਨ ਚਾਰ ਮੇਨ ਜਿਹੜੇ ਮੇਨ ਪੁਆਇੰਟ ਸੀਗੇ, ਚਾਹੇ ਉਹ ਐਸਕੇਐਮ ਨਾਨ ਪੋਲੀਟੀਕਲ, KMM ਹੋਵੇ, ਚਾਹੇ ਐਸਕੇਐਮ ਹੋਵੇ, ਚਾਹੇ ਵਿਦਿਆਰਥੀ ਹੋਣ, ਉਹ ਵੱਡੀ ਗਿਣਤੀ ਦੇ ਵਿੱਚ ਜਿਹੜੇ ਗੇਟ ਨੰਬਰ 1 ਦੇ ਜ਼ਰੀਏ ਕਿਸੇ ਦੇ ਦਾਖਲ ਹੋਏ ਪੰਜਾਬ ਯੂਨੀਵਰਸਿਟੀ ਦੇ ਵਿੱਚ ਅਤੇ ਉਹਨਾਂ ਨੇ ਆਪਣਾ ਸ਼ਾਂਤਮਈ ਤਰੀਕੇ ਦੇ ਨਾਲ ਜੋ ਪ੍ਰਦਰਸ਼ਨ ਦੀ ਕਾਲ ਸੀ ਉਸ ਪ੍ਰਦਰਸ਼ਨ ਦੀ ਕਾਲ ਨੂੰ ਨੇਪਰੇ ਚਾੜਿਆ। ਹੁਣ ਜੋ ਕਹਿ ਸਕਦੇ ਆ ਸੈਨੇਟ ਚੋਣਾਂ ਦਾ ਸ਼ਡਿਊਲ ਜਾਰੀ ਕਰਵਾਉਣ ਦੀ ਜਿਹੜੀ ਮੰਗ ਹੈ ਉਹ ਜਿਹੜੀ ਵਿਦਿਆਰਥੀਆਂ ਵੱਲੋਂ ਲਗਾਤਾਰ ਕੀਤੀ ਜਾ ਰਹੀ ਕਿ ਜਦੋਂ ਉਹ ਚੋਣਾਂ ਦਾ ਸ਼ਡਿਊਲ ਹੈ ਜਿਹੜਾ ਸੈਨੇਟ ਚੋਣਾਂ ਦਾ ਸ਼ਡਿਊਲ ਜਾਰੀ ਹੋ ਜਾਏਗਾ, ਉਸ ਤੋਂ ਬਾਅਦ ਜਿਹੜਾ ਧਰਨਾ ਪ੍ਰਦਰਸ਼ਨ ਹੈ ਜਿਹੜਾ ਵੀਸੀ ਆਫਿਸ ਦੇ ਬਾਹਰ ਚੱਲ ਰਿਹਾ, ਇਸ ਨੂੰ ਵੀ ਸਮਾਪਤ ਕਰ ਦਿੱਤਾ ਜਾਏਗਾ।
ਪਰ ਕਮਲ, ਲੱਗਦਾ ਨਹੀਂ ਹੈ ਕਿ ਜਿਸ ਤਰੀਕੇ ਨਾਲ ਦੱਸਿਆ ਗਿਆ ਕਿ ਬਹੁਤ ਵੱਡੀ ਗਿਣਤੀ ਵਿੱਚ ਜਿਹੜੇ ਹੈ ਉਹ ਨੌਜਵਾਨ ਡਿਟੇਨ ਕੀਤੇ ਗਏ ਸੀ, ਉਹਨਾਂ ਤੇ ਕੋਈ ਕਲੈਰੀਫਿਕੇਸ਼ਨ ਸੀਨੀਅਰ ਅਫਸਰ ਨੇ ਆ ਕੇ ਦਿੱਤੀ ਹੈ? ਤੇ ਦੂਜਾ ਵੱਡਾ ਸਵਾਲ ਇਹ ਬਣਦਾ ਹੈ ਕਿ ਜਿੰਨੀ ਛੇਤੀ ਇਹ ਪ੍ਰੋਟੈਸਟ ਜਿਹੜਾ ਉਹ ਉਲੀਕਿਆ ਗਿਆ, ਉਨੀ ਛੇਤੀ ਖਤਮ ਕਰ ਦਿੱਤਾ ਗਿਆ। ਆਖਰਕਾਰ ਕੋਈ ਭਰੋਸਾ ਅਫੀਸ਼ੀਅਲੀ ਤੌਰ ਤੇ ਮਿਲਿਆ ਹੋਵੇ, ਕੋਈ ਨੋਟੀਫਿਕੇਸ਼ਨ ਨੂੰ ਲੈ ਕੇ ਚਰਚਾ ਹੋਈ ਹੋਵੇ, ਜਾਂ ਸਿਰਫ ਵਨ ਡੇ ਪ੍ਰੋਟੈਸਟ ਇਸ ਨੂੰ ਮੰਨਿਆ ਜਾਏ ਕਿ ਠੀਕ ਹੈ ਜੀ, ਅਸੀਂ ਚੰਡੀਗੜ੍ਹ ਦੀ ਯੂਨੀਵਰਸਿਟੀ ਨੂੰ ਹੱਥ ਲਾਉਣ ਆਏ ਸੀ ਬਸ?
ਦੇਖੋ ਕ੍ਰਿਸ਼ਨ, ਇਸ ਦੇ ਵਿੱਚ ਦੋ ਤੋਂ ਤਿੰਨ ਗੱਲਾਂ ਜਿਹੜੀਆਂ ਸਮਝਣ ਵਾਲੀਆਂ ਨੇ। ਜਿਸ ਤਰੀਕੇ ਕਹਿ ਸਕਦੇ ਆ ਜੋ ਸਾਥੀ ਸੀਗੇ, ਉਹਨਾਂ ਨੇ ਵੀ ਇਸ ਚੀਜ਼ ਨੂੰ ਲੈ ਕੇ ਜਿਹੜੀਆਂ ਜਾਣਕਾਰੀ ਸਾਂਝੀ ਕੀਤੀ ਸੀ, ਕਿਉਂਕਿ ਪੁਲਿਸ ਅਧਿਕਾਰੀਆਂ ਦੇ ਨਾਲ ਉਹਨਾਂ ਨੇ ਗੱਲਬਾਤ ਕੀਤੀ ਤਾਂ ਉਹਨਾਂ ਨੇ ਸਾਫ਼ ਤੌਰ ਤੇ ਕਹਿ ਦਿੱਤਾ ਕਿ ਜਿਹੜੇ ਬੰਦੇ ਡਿਟੇਨ ਕੀਤੇ ਸੀਗੇ ਉਹ ਬੰਦੇ ਜਿਹੜੇ ਛੱਡ ਦਿੱਤੇ ਗਏ ਆ, ਤੇ ਇਹ ਇਨਫੋਰਮੇਸ਼ਨ ਉਹਨਾਂ ਕੋਲ ਵੀ ਜਿਹੜੀ ਕਹਿ ਸਕਦੇ ਆ ਜੋ ਵਿਦਿਆਰਥੀ ਆਗੂ ਨੇ ਉਹਨਾਂ ਕੋਲ ਵੀ ਪਹੁੰਚਣੀ ਸ਼ੁਰੂ ਹੋ ਚੁੱਕੀ ਹੈ, ਕਿਉਂਕਿ ਉੱਧਰੋਂ ਕਾਲਸ ਨੇ ਜਿਹੜੀਆਂ।
ਨਹੀਂ, ਕੋਈ ਲਿਸਟ ਕਮਲ, ਕੋਈ ਨਾਮ, ਬਿਊਰਾ, ਗੱਲ ਤੇ ਤਾਂ ਯਕੀਨ ਨਹੀਂ ਕੀਤਾ ਜਾ ਸਕਦਾ ਕਿ ਬੰਦੇ ਛੱਡ ਦਿੱਤੇ ਹੈ। 1500 1000 ਬੰਦਾ ਦਾ ਕੋਈ ਅੰਕੜਾ ਛੋਟੀ ਗੱਲ ਥੋੜਾ ਹੈ।
ਦੇਖੋ ਕ੍ਰਿਸ਼ਨ, ਜਿਹੜਾ 7-800 ਬੰਦੇ ਦਾ ਜ਼ਿਕਰ ਹੋ ਰਿਹਾ, ਹੁਣ ਉਸ ਦੀਆਂ ਲਿਸਟਾਂ ਨੇ ਉਹ ਵੀ ਬਣਾਈਆਂ ਜਾਣਗੀਆਂ ਬਕਾਇਦਾ ਰੂਪ ਦੇ ਵਿੱਚ। ਜਿਹੜੇ ਫੋਨ ਨੇ ਖਾਸ ਤੌਰ ਤੇ ਉਹ ਆਉਣੇ ਸ਼ੁਰੂ ਹੋ ਚੁੱਕੇ ਨੇ, ਜਿਹੜੇ ਬੰਦਿਆਂ ਨੂੰ ਛੱਡਿਆ ਗਿਆ ਉਸ ਚੀਜ਼ ਦਾ ਜਿਹੜਾ ਜ਼ਿਕਰ ਆ ਉਹ ਹੋ ਰਿਹਾ। ਦੂਸਰਾ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਇੱਕ ਦਿਨ ਦਾ ਇਹ ਪ੍ਰਦਰਸ਼ਨ ਸੀ, ਇੱਕ ਦਿਨ ਦਾ ਪ੍ਰਦਰਸ਼ਨ ਨਹੀਂ ਸੀਗਾ। ਅਸਲ ਦੇ ਵਿੱਚ ਕਾਲ ਕੀ ਸੀਗੀ? ਕਾਲ ਸੀਗੀ ਕਿ ਜਿਹੜਾ ਨੋਟੀਫਿਕੇਸ਼ਨ ਆ ਉਸ ਨੂੰ ਰੱਦ ਕੀਤਾ ਜਾਵੇ। ਉਸ ਤੋਂ ਪਹਿਲਾਂ ਦੀ ਇਹ ਕਾਲ ਦਿੱਤੀ ਗਈ ਸੀਗੀ। ਹਾਲਾਂਕਿ ਉਸ ਤੋਂ ਬਾਅਦ ਨੋਟੀਫਿਕੇਸ਼ਨ ਜ਼ਰੂਰ ਜਿਹੜਾ ਰੱਦ ਕਰ ਦਿੱਤਾ ਗਿਆ ਸੀਗਾ, ਪਰ ਉਸ ਦੇ ਬਾਅਦ ਜਿਹੜਾ ਸਿੱਧੇ ਤੌਰ ਤੇ ਕਿ ਸ਼ਡਿਊਲ ਜਾਰੀ ਕਰਨ ਦੀ ਮੰਗ ਜਿਹੜੀ ਕੀਤੀ ਜਾ ਰਹੀ ਸੀ, ਉਸ ਦੇ ਤਹਿਤ ਜਿਹੜੀਆਂ ਵੱਖ-ਵੱਖ ਜਥੇਬੰਦੀਆਂ ਸੀਗੀਆਂ ਉਹਨਾਂ ਦੀ ਇੱਕ ਦਿਨ ਦੀ ਹਮਾਇਤ ਸੀ। ਇੱਕ ਵੱਡਾ ਇਕੱਠ ਰੱਖਿਆ ਗਿਆ ਸੀਗਾ, ਮਹਾ ਪੰਚਾਇਤ ਦੇ ਤੌਰ ਤੇ ਮੰਨੋ ਜਾਓ ਚਾਹੇ ਕਿਸੇ ਦੇ ਇੱਕ ਕਨਵੈਨਸ਼ਨ ਦੇ ਤੌਰ ਤੇ ਮੰਨਿਆ ਜਾਵੇ। ਇਸ ਦੇ ਵਿੱਚ ਜਿੰਨੇ ਕਿਸੇ ਦੇ ਇਸ ਯੂਨੀਵਰਸਿਟੀ ਦੇ ਪਾਸ ਆਊਟ ਨੇ, ਸੈਨੇਟ ਮੈਂਬਰ ਨੇ ਜਾਂ ਕਿਸੇ ਦੇ ਹੋਰ ਪੋਲੀਟੀਕਲ ਪਾਰਟੀਆਂ ਦੇ ਜਿਹੜੇ ਸੀਨੀਅਰ ਆਗੂ ਨੇ, ਬੁੱਧੀਜੀਵੀ ਨੇ, ਉਹਨਾਂ ਵੱਲੋਂ ਜਿਹੜਾ ਆਪਣਾ ਜਿਹੜਾ ਕਹਿ ਸਕਦੇ ਜਾਣਕਾਰੀ ਆ ਉਹ ਇੱਥੇ ਸਾਂਝੀ ਕੀਤੀ ਗਈ ਇਹ ਕਿ ਕਿਸ ਤਰੀਕੇ ਪੰਜਾਬ ਯੂਨੀਵਰਸਿਟੀ ਨੂੰ ਲੈ ਕੇ ਉਹਨਾਂ ਨੇ ਆਪਣੇ ਭਾਸ਼ਣ ਆ ਉਹ ਸਾਂਝੇ ਕੀਤੇ, ਕਿਉਂਕਿ ਪੰਜਾਬ ਯੂਨੀਵਰਸਿਟੀ ਦੀ ਹੋਂਦ ਦੀ ਲੜਾਈ ਸੀਗੀ ਸਿੱਧੇ ਤੌਰ ਤੇ, ਕਿਉਂਕਿ ਇਹ ਜਿਹੜੀ ਸੈਨੇਟ ਆ ਉਹ 91 ਮੈਂਬਰੀ ਬਹਾਲ ਕਰਾਉਣੀ, ਉਹ ਜਿਹੜਾ ਨੋਟੀਫਿਕੇਸ਼ਨ ਸੀ ਉਸ ਨੂੰ ਰੱਦ ਕਰਵਾਉਣਾ, ਹੁਣ ਸੈਨੇਟ ਚੋਣਾਂ ਦਾ ਜਿਹੜਾ ਸ਼ਡਿਊਲ ਆ ਉਹ ਜਾਰੀ ਕਰਵਾਉਣਾ, ਤਾਂ ਉਸ ਦੇ ਲਈ ਇਹ ਇੱਕ ਜਿਹੜੀ ਕਹਿ ਸਕਦੇ ਸਪੋਰਟ ਦੇ ਤੌਰ ਤੇ ਇਕੱਠ ਰੱਖਿਆ ਗਿਆ ਸੀਗਾ। ਪਰ ਜਿਹੜਾ ਪ੍ਰਦਰਸ਼ਨ ਆ, ਪ੍ਰਦਰਸ਼ਨ ਕੋਈ ਇੱਕ ਦਿਨ ਦਾ ਨਹੀਂਗਾ। ਇਹ ਤੁਸੀਂ ਦੇਖ ਸਕਦੇ ਹੋ 1-2 ਤਰੀਕ ਤੋਂ ਜਿਹੜਾ ਕਿ ਲਗਾਤਾਰ ਚੱਲ ਰਿਹਾ, ਅੱਜ 10 ਤਰੀਕ ਹੋ ਗਈ ਆ ਤੇ ਅੱਗੇ ਵੀ ਚੱਲਦਾ ਰਹੇਗਾ ਜਿੰਨਾ ਸਮਾਂ ਉਹ ਸ਼ਡਿਊਲ ਆ ਜਿਹੜਾ ਜਾਰੀ ਨਹੀਂ ਹੁੰਦਾ।